ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਗਦਾਦ ਗਏ ਸੀ। ਬਗਦਾਦ ਦੇ ਪੀਰ ਕੀ ਕਹਿੰਦੇ? ਬਾਬਾ ਨਾਨਕਾ, ਰਾਗ ਹਰਾਮ ਆ। ਸਤਿਗੁਰੂ ਕਹਿੰਦੇ, ਨਾ, ਰਾਗ ਉਹ ਹਰਾਮ ਆ ਜਿਹਨੂੰ ਸੁਣ ਕੇ ਪਰਮਾਤਮਾ ਨਾਲੋਂ ਟੁੱਟੀਏ, ਜਿਹਨੂੰ ਸੁਣ ਕੇ ਪਰਮਾਤਮਾ ਨਾਲ ਜੁੜ ਜਾਈਏ, ਉਹ ਰਾਗ ਹਰਾਮ ਨਹੀਂ। ਤੇ ਜੋ ਕੁਝ ਅੱਜ ਦਾ ਗਾਉਣ ਵਾਲਾ ਤੁਹਾਨੂੰ ਪਰੋਸ ਕੇ ਦੇ ਰਿਹਾ, ਹਰਾਮ ਕਹਿ ਦਈਏ, ਕੋਈ ਅਤਕਥਨੀ ਤੇ ਨਹੀਂ ਨਾ? ਅੱਜ ਦੇ ਕਲਾਕਾਰ ਨੇ ਤੁਹਾਨੂੰ ਇਹ ਤੇ ਦੱਸ ਦਿੱਤਾ ਕਿੰਨੇ ਪੈਗ ਲਾ ਕੇ ਧੀ ਭੈਣ ਦੀ ਬਾਂਹ ਫੜਨੀ ਆ। ਕਦੇ ਫੜ ਕੇ ਵੇਖ ਲਿਓ, ਪਤਾ ਲੱਗ ਜੂ ਨਾ ਕੀ ਭਾਅ ਵਿਕਦੀ ਆ। ਅੱਜ ਡੌਲਿਆਂ ਨਾਲ ਧੀਆਂ ਭੈਣਾਂ ਦੇ ਲੱਕ ਮਿਣਨੇ ਗਾਣਿਆਂ ਵਿੱਚ ਸਿਖਾਏ ਜਾਂਦੇ ਆ, ਪਰ ਪੜ੍ਹੋ ਇਤਿਹਾਸ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਜਿਹੜਾ ਰਾਗ ਸੁਣ ਕੇ ਧਿਆਨ ਸਤਿਗੁਰਾਂ ਦੇ ਨਾਲੋਂ ਹਟਦਾ ਵਾ, ਮਨ 'ਚ ਵਿਕਾਰ ਪੈਦਾ ਹੁੰਦੇ ਆ, ਉਹ ਰਾਗ ਨਹੀਂ, ਉਹ ਰਾਗ ਹਰਾਮ ਆ। ਤੇ ਹੁਣ ਮੈਂ ਵਿਚਾਰ ਦੇ ਵਿੱਚ ਆ ਜਾਵਾਂ। ਸਰਦਾਰ ਕਹਿੰਦਾ, ਉਦੋਂ ਵੀ ਘਰ ਦੇ ਵਿੱਚ ਖੁਸ਼ੀ ਦੇ ਗੀਤ ਗਾਏ ਗਏ ਸੀ, ਗਾਉਣ ਵਾਲੇ ਆਏ ਸਨ, ਲਾਗੀਆਂ ਨੂੰ ਲਾਗ ਦਿੱਤੇ ਗਏ ਸਨ, ਦੂਜਾ ਇਸ਼ਨਾਨ ਕਰਾਇਆ ਗਿਆ ਨਾਈ ਦੇ ਵੱਲੋਂ। ਤੇ ਸਰਦਾਰਨੀ ਦੇਸਾਂ ਕਹਿੰਦੀ, ਸਰਦਾਰਾ, ਫਿਰ ਤੀਜਾ ਇਸ਼ਨਾਨ ਕਿਹੜਾ? ਸਰਦਾਰ ਕਹਿੰਦਾ, ਤੀਜਾ ਇਸ਼ਨਾਨ ਆਖਰੀ ਇਸ਼ਨਾਨ। ਜਦੋਂ ਇਨਸਾਨ ਦੁਨੀਆ ਤੋਂ ਜਾਂਦਾ ਵਾ ਨਾ, ਉਹਨੂੰ ਆਖਰੀ ਇਸ਼ਨਾਨ ਕਰਾਉਂਦੇ ਨੇ ਉਹਦੇ ਭਾਈ। ਤਿੰਨ ਇਸ਼ਨਾਨ ਯਾਦ ਕਰ ਲਿਓ, ਪਹਿਲਾ ਦਾਈ ਵੱਲੋਂ, ਦੂਜਾ ਨਾਈ ਵੱਲੋਂ ਤੇ ਤੀਜਾ ਭਾਈਆਂ ਦੇ ਵੱਲੋਂ। ਤਿੰਨ ਹੋ ਗਏ ਜੀ। ਸਰਦਾਰ ਕਹਿੰਦਾ, ਪਰ ਮੈਂ ਤਾਂ ਹੱਸ ਰਿਹਾ ਕਿ ਆਖਰੀ ਇਸ਼ਨਾਨ ਹਰ ਕੋਈ ਆਪ ਨਹੀਂ ਜੇ ਕਰਦਾ। ਇਹ ਆਖਰੀ ਇਸ਼ਨਾਨ ਕਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੇ ਆਪ ਕੀਤਾ ਸੀ। ਇਹ ਆਖਰੀ ਇਸ਼ਨਾਨ ਕਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪ ਕੀਤਾ ਸੀ। ਇਹ ਆਖਰੀ ਇਸ਼ਨਾਨ ਕਦੇ ਬਾਬਾ ਦੀਪ ਸਿੰਘ ਨੇ ਅੰਮ੍ਰਿਤ ਸਰੋਵਰ ਵਿੱਚ ਆਪ ਕੀਤਾ ਸੀ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਸਰਦਾਰਨੀਏ, ਅੱਜ ਮੈਦਾਨੇ ਜੰਗ ਵਿੱਚ ਜਾਣ ਤੋਂ ਪਹਿਲਾਂ ਸਰਦਾਰ ਸ਼ਾਮ ਸਿੰਘ ਅਟਾਰੀ ਆਪਣਾ ਆਖਰੀ ਇਸ਼ਨਾਨ ਆਪ ਕਰਕੇ ਚੱਲਿਆ। ਸਰਦਾਰ ਹੋਇਆ ਤਿਆਰ ਬਰ ਤਿਆਰ। ਇਧਰ ਘੋੜਿਆਂ ਵਾਲੇ ਸਿੰਘ ਘੋੜਿਆਂ ਨੂੰ ਤਿਆਰ ਕਰ ਰਹੇ ਨੇ, ਕਿਉਂਕਿ ਜਿਹੜੇ ਨਿਹੰਗ ਸਿੰਘ ਆ ਨਾ, ਅੱਜ ਬਹੁਤੇ ਨਿਹੰਗ ਸਿੰਘਾਂ ਨੂੰ ਬੜਾ ਮਾੜਾ ਬੋਲਦੇ ਆ। ਵੇਖੋ, ਬਾਣਾ ਪਾ ਕੇ ਹਰ ਕੋਈ ਨਿਹੰਗ ਸਿੰਘ ਨਹੀਂ ਜੇ ਬਣ ਜਾਂਦਾ, ਤੇ ਬਾਣਾ ਪਾ ਕੇ ਹਰ ਕੋਈ ਸਾਧ ਨਹੀਂ ਜੇ ਬਣ ਸਕਦਾ। ਤੇ ਜੇ ਕਿਸੇ ਦੀ ਦਿੱਖ ਤੁਸੀਂ ਵੇਖਦੇ ਹੋ ਵੀ ਹਾਂ ਵੀ ਇਹ ਸਾਦਾ ਜਿਹਾ ਪਹਿਰਾਵਾ ਵਾ, ਐਵੇਂ ਰੁਲਿਆ ਖੁਲਿਆ ਤੁਰਿਆ ਫਿਰਦਾ, ਤੇ ਉਹ ਚੋਰ ਵੀ ਨਹੀਂ ਹੈਗਾ। ਅੱਜ ਬਾਬਾ ਸ਼੍ਰੀ ਚੰਦ ਸਾਹਿਬ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਪੁੱਤਰ, ਸਾਰੇ ਲੋਕਾਂ ਦਾ ਜ਼ੋਰ ਲੱਗਿਆ ਪਿਆ, ਬਹੁਤੇ ਪ੍ਰਚਾਰਕਾਂ ਦਾ ਵੀ ਜ਼ੋਰ ਲੱਗਿਆ ਪਿਆ ਵੀ ਕਿਵੇਂ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਨਿੰਦ ਦਿੱਤਾ ਜਾਵੇ। ਹੁੰਦੀ ਹੈ ਨਾ ਨਿੰਦਿਆ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ, ਜਿਹੜੇ ਕਹਿੰਦੇ ਨੇ ਬਾਬਾ ਸ਼੍ਰੀ ਚੰਦ ਸਾਹਿਬ ਗੁਰੂ ਨਾਨਕ ਦੇ ਕਹਿਣੇ 'ਚ ਨਹੀਂ ਚੱਲੇ। ਐਦਾਂ ਹੋ ਸਕਦਾ ਕਿ ਜਿਸ ਗੁਰੂ ਨਾਨਕ ਦੇ ਹੁਕਮ ਤੋਂ ਬਿਨਾਂ ਪੱਤਾ ਨਾ ਹਿੱਲੇ ਵੀ ਉਹਦਾ ਪੁੱਤ ਉਹਦੇ ਕਹਿਣੇ 'ਚ ਨਾ ਚੱਲਿਆ ਹੋਵੇ?
ਕਰਤਾਰਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਜੀ ਉਦਾਸੀਆਂ ਕਰਕੇ ਪਰਿਵਾਰ ਕੋਲ ਆਏ। ਇਤਿਹਾਸ ਪੜ੍ਹ ਕੇ ਵੇਖ ਲਿਓ, ਮੇਰੇ ਬਾਬੇ ਨਾਨਕ ਦੇ ਗਲ ਦੇ ਵਿੱਚ ਭਗਵੇਂ ਰੰਗ ਦਾ ਬਾਣਾ ਸੀ, ਜਿਹੜਾ ਲਾਹ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਪੁੱਤ ਬਾਬੇ ਸ਼੍ਰੀ ਚੰਦ ਸਾਹਿਬ ਦੇ ਗਲ ਵਿੱਚ ਪਾਇਆ ਸੀ। ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਨਿੰਦਿਆ ਕਰਨ ਵਾਲਿਓ, ਬਾਬਾ ਸ਼੍ਰੀ ਚੰਦ ਸਾਹਿਬ ਜੀ ਆਮ ਜਿਹੀ ਹਸਤੀ ਨਹੀਂ ਆ। ਕਦੇ ਬਾਬਾ ਸ਼੍ਰੀ ਚੰਦ ਸਾਹਿਬ ਜੀਆਂ ਅੱਗੇ ਝੋਲੀ ਤੇ ਅੱਡ ਕੇ ਵੇਖਿਓ, ਉਹ ਲੰਬੀ ਬਾਂਹ ਵਾਲਾ ਬਾਪੂ ਅਕਾਲ ਪੁਰਖ ਦੇ ਕੋਲੋਂ ਉਹ ਵੀ ਲੈ ਆਉਂਦਾ ਵਾ ਜੋ ਪਰਮੇਸ਼ਰ ਨੇ ਮਸਤਕ ਦੇ ਵਿੱਚ ਸਾਡੇ ਲਿਖਿਆ ਵੀ ਨਹੀਂ। ਮਹਾਰਾਜ ਗੁਰੂ ਨਾਨਕ ਸਾਹਿਬ ਜੀ ਸੁਲਤਾਨਪੁਰ ਦੀ ਧਰਤੀ ਤੇ ਬੇਬੇ ਨਾਨਕੀ ਦੇ ਕੋਲ ਬਚਨ ਕਰਕੇ ਗਏ ਸੀ, ਮੇਰੇ ਪੁੱਤਰਾਂ ਦਾ ਫਿਕਰ ਨਾ ਕਰੀਂ, ਇਹਨਾਂ ਦੇ ਕੁੱਤਿਆਂ ਦੇ ਵਿੱਚ ਵੀ ਕਰਾਮਾਤਾਂ ਹੋਣਗੀਆਂ। ਜਿੱਥੇ ਜਿੱਥੇ ਇਹਨਾਂ ਦਾ ਧੂਣਾ ਬਲੇਗਾ, ਉੱਥੋਂ ਤੱਕ ਜਿੱਥੋਂ ਤੱਕ ਧੂੰਆਂ ਜਾਣਾ, ਕੁੱਤਿਆਂ ਦੇ ਵਿੱਚ, ਪੱਤਿਆਂ ਦੇ ਵਿੱਚ, ਜਾਨਵਰਾਂ ਦੇ ਵਿੱਚ ਵੀ ਕਰਾਮਾਤਾਂ ਆ ਜਾਣਗੀਆਂ। ਇੱਕ ਵਾਰ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੁੱਖ ਗੱਲ ਕਿਹੜੀ ਸੀ ਮੇਰੀ? ਉਹ ਇਹ ਹੈ, ਪਹਿਰਾਵੇ ਤੋਂ ਹੀ ਜੱਜ ਨਹੀਂ ਜੇ ਕਰ ਸਕਦੇ। ਹੁਣ ਕਈ ਕਹਿੰਦੇ ਵੀ ਬਾਬਾ ਜੀ ਨੇ ਕਿਹੜਾ ਤਨ ਤੇ ਕੋਈ ਕੱਪੜਾ ਪਾਇਆ ਸੀ, ਉਹਨਾਂ ਕਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਵਾਲਾ ਜਾਂ ਸਿੱਖਾਂ ਵਾਲਾ, ਕਈ ਕਹਿ ਦਿੰਦੇ ਪਹਿਰਾਵਾ ਪਾਇਆ ਸੀ। ਤੇ ਅੱਜ ਬਹੁਤੇ ਤੁਸੀਂ ਵੇਖਦੇ ਹੋ ਨਾ ਜਿਨ੍ਹਾਂ ਨੇ ਪਹਿਰਾਵਾ ਬੜਾ ਸੋਹਣਾ ਪਾਇਆ, ਤੇ ਕੰਮ ਉਹਨਾਂ ਦੇ ਕਿੱਦਾਂ ਦੇ ਆ? ਕਰਤੂਤਾਂ ਕਾਲੀਆਂ। ਉਹਨਾਂ ਨੇ ਆਪਣੀਆਂ ਕਰਤੂਤਾਂ ਨੂੰ ਢਕਣ ਵਾਸਤੇ ਆ ਬਾਣਾ ਪਾਇਆ। ਹੁਣ ਸਾਡੇ ਵਰਗੇ ਬਹੁਤੇ ਆ, ਚਾਰ ਛਿੱਲੜਾਂ ਵਾਸਤੇ ਬਾਣਾ ਪਾਈ ਫਿਰਦੇ ਆ। ਸੱਚ ਹੀ ਆ ਨਾ? ਸੱਚ ਹੀ ਰਹਿਣਾ ਵਾ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਿਬਜ਼ਾਦੇ ਨੇ ਆਪਣੇ ਤਨ ਨੂੰ ਨਹੀਂ ਸੀ ਸ਼ਿੰਗਾਰਿਆ, ਉਹਨਾਂ ਨੇ ਆਪਣੇ ਮਨ ਨੂੰ ਸ਼ਿੰਗਾਰਿਆ ਸੀ। ਸੁਖਮਨੀ ਸਾਹਿਬ ਘਰ ਘਰ ਵਿੱਚ ਪੜ੍ਹਦੇ ਹੋ ਨਾ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਭੰਡੀ ਉਹ ਕਰਦੇ ਜਿਹੜੇ ਰੋਜ਼ ਸੁਖਮਨੀ ਸਾਹਿਬ ਪੜ੍ਹਦੇ ਆ। ਹੁਣ ਸੁਖਮਨੀ ਸਾਹਿਬ ਪੜ੍ਹਦੇ ਜਾਓ, 16 ਅਸ਼ਟਪਦੀਆਂ ਤੋਂ ਬਾਅਦ ਕੀ ਪੜ੍ਹਦੇ ਆ? ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਕਿਹਨੇ ਉਚਾਰਿਆ ਜੀ?
ਸੱਚ।
ਦੱਸੋ ਜੀ, ਇਹ ਕਿਹਨੇ ਉਚਾਰਿਆ ਵਾ? ਇਹ ਉਚਾਰਿਆ ਵਾ ਮੁਖ ਦੇ ਵਿੱਚੋਂ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਨੇ। 16 ਅਸ਼ਟਪਦੀਆਂ ਉਚਾਰਨ ਕੀਤੀਆਂ ਸੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ, ਆਓ ਬਾਠ ਸਾਹਿਬ ਦੀ ਧਰਤੀ ਤੇ ਜਾਂਦੇ ਆ ਨਾ ਅਸੀਂ, ਦਰਸ਼ਨ ਕਰਦੇ ਹੋ, ਉਹ ਥੰਮ੍ਹ ਵੀ ਮੌਜੂਦ ਆ ਜਿੱਥੇ ਖਲੋ ਕੇ ਪੰਜਵਾਂ ਗੁਰੂ ਨਾਨਕ ਬਾਬਾ ਸ਼੍ਰੀ ਚੰਦ ਸਾਹਿਬ ਜੀਆਂ ਦੀ ਉਡੀਕ ਕਰਦੇ ਰਹੇ। ਬਾਬਾ ਜੀ ਪਰਮੇਸ਼ਰ ਦੇ ਨਾਲ ਸੁਰਤੀ ਜੋੜ ਕੇ ਬੈਠੇ ਸੀ। ਬਾਬਾ ਸ਼੍ਰੀ ਚੰਦ ਸਾਹਿਬ ਜੀ ਕੋਈ ਆਮ ਜਿਹੀ ਹਸਤੀ ਨਹੀਂ। ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦੀ ਹੁੰਦੀ ਆ, ਵੇਖੋ, ਸਿੱਖੀ ਕਿੰਤੂ ਪਰੰਤੂ ਦੀ ਨਹੀਂ, ਸਿੱਖੀ ਸ਼ਰਧਾ ਦੀ ਆ, ਸਿੱਖੀ ਮੁਹੱਬਤ ਦੀ ਆ। ਅਜੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਆਜੋ ਸ਼ਰਨ ਵਿੱਚ ਮੁੜ ਆਓ, ਸੱਚ ਨੂੰ ਸੱਚ ਕਹਿਣਾ ਸਿੱਖ ਲਵੋ। ਸਮਾਂ ਮੇਰੇ ਕੋਲ ਬਹੁਤ ਥੋੜ੍ਹਾ, ਬਿਲਕੁਲ ਸੀਮਤ ਜਿਹਾ, ਤੇ ਮੈਂ ਦੋ ਕਵਿਤਾਵਾਂ ਇੰਨੇ ਕੁ ਸਮੇਂ ਦੇ ਵਿੱਚ ਕਹਿਣੀਆਂ। ਹੁਣ ਮੈਂ ਬਹੁਤਾ ਸਮਾਂ ਸਾਡੇ ਤੇ ਤੁਹਾਡੇ ਵਿਚਕਾਰ ਹੋਰ ਨਹੀਂ ਰੱਖਣਾ, ਕਿਉਂਕਿ ਬਹੁਤ ਸਾਰੇ ਸਤਿਕਾਰਯੋਗ ਜਥੇ ਆ ਜਿਨ੍ਹਾਂ ਸਾਡੇ ਤੋਂ ਬਾਅਦ ਤੁਹਾਡੇ ਦਰਸ਼ਨ ਕਰਨੇ ਆ। ਹੁਣ ਤੱਕਿਆ ਜੇ ਸਰਦਾਰ ਸ਼ਾਮ ਸਿੰਘ ਅਟਾਰੀ, ਬਿਲਕੁਲ ਤਿਆਰ ਆ। ਉਹਨੇ ਘੁੱਟ ਕੇ ਕੀਤਾ ਲੱਕ ਦੇ ਨਾਲ ਕਮਰ ਕੱਸਾ, ਵਿੱਚ ਸਜਾਈ ਤੇਗ, ਵਿੱਚ ਸਜਾਇਆ ਦੋ ਧਾਰਾ ਖੰਡਾ, ਤੇ ਕਹਿੰਦੇ ਮੋਢੇ ਤੇ ਪਾ ਕੇ ਬੰਦੇ ਖਾਣੀ ਸਰਦਾਰ ਹੋਇਆ ਬੱਗੇ ਰੰਗ ਦੇ ਘੋੜੇ ਤੇ ਸਵਾਰ। ਸਰਦਾਰਨੀ ਦੇਸਾਂ ਸਾਹਮਣੇ ਆ ਕੇ ਖਲੋ ਗਈ। ਸਰਦਾਰ ਕਹਿੰਦਾ, ਸਰਦਾਰਨੀਏ, ਡੋਲ ਤੇ ਨਹੀਂ ਗਈ? ਨਹੀਂ, ਡੋਲੀ ਨਹੀਂ। ਫਿਰ ਸਰਦਾਰਨੀ ਅਚਾਨਕ ਤੁਰਨ ਲੱਗਿਆਂ ਸਾਹਮਣੇ ਕਿਉਂ ਆ ਕੇ ਖਲੋ ਗਈ ਐ? ਸਰਦਾਰਨੀ ਦੇਸਾਂ ਕਹਿੰਦੀ, ਸਰਦਾਰਾ, ਮੈਦਾਨੇ ਜੰਗ ਦੇ ਵਿੱਚ ਚੱਲਿਆ ਵਾਂ ਤੇ ਮੈਨੂੰ ਜਾਣ ਤੋਂ ਪਹਿਲਾਂ ਇੱਕ ਆਪਣੀ ਨਿਸ਼ਾਨੀ ਦੇ ਕੇ ਜਾ। ਤੇ ਕਹਿੰਦੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਜਿਹੜੀ ਗਾਤਰੇ ਤੇਗ ਪਾਈ ਹੈ ਨਾ, ਉਹਨੂੰ ਮਿਆਨ ਚੋਂ ਬਾਹਰ ਕੀਤਾ, ਤੇਗ ਆਪਣੇ ਕੋਲ ਰੱਖੀ, ਤੇਗ ਦੀ ਮਿਆਨ ਸਰਦਾਰਨੀ ਦੇਸਾਂ ਦੇ ਹੱਥ ਦੇ ਵਿੱਚ ਦਿੱਤੀ। ਆਖਿਆ, ਸਰਦਾਰਨੀਏ, ਜੇ ਜਿਉਂਦਾ ਵਾਪਸ ਆਇਆ, ਇਹ ਤੇਗ ਮੁੜ ਮਿਆਨ ਵਿੱਚ ਪਾਵਾਂਗਾ, ਨਹੀਂ ਤਾਂ ਇਸ ਮਿਆਨ ਨੂੰ ਵੇਖ ਕੇ ਆਪਣਾ ਜੀਵਨ ਬਤੀਤ ਕਰ ਲਵੀਂ। ਹੁਣ ਇੱਥੋਂ ਸਰਦਾਰ ਸ਼ਾਮ ਸਿੰਘ ਅਟਾਰੀ ਹੋਇਆ ਘੋੜੇ ਤੇ ਸਵਾਰ, ਉਹਨਾਂ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡੇ ਆ। ਤੇ ਖਾਲਸਾ ਜੀ, ਹੁਣ ਇੱਥੇ ਜਰਾ ਧਿਆਨ ਦਿਓ ਥੋੜ੍ਹਾ ਜਿਹਾ, ਕਿਉਂਕਿ ਢਾਡੀ ਸਿੰਘਾਂ ਨੇ ਵਾਰ ਕੱਢੀ ਆ। ਵਾਰ ਢਾਡੀ ਰਾਗ ਦਾ ਇੱਕ ਅਨੂਠਾ ਅੰਗ ਹੈ ਜੋ ਪੁਰਾਣੇ ਬਜ਼ੁਰਗਾਂ ਦਾ ਮਨਪਸੰਦ ਰਾਗ ਆ। ਤੇ ਸਤਿਕਾਰਯੋਗ ਢਾਡੀ ਗਿਆਨੀ ਫੌਜਾ ਸਿੰਘ ਜੀ ਸਾਗਰ, ਉਹਨਾਂ ਨੇ ਬਹੁਤ ਸੋਹਣੀ ਕਵਿਤਾ ਲਿਖੀ ਆ। ਤੇ ਮੇਰਾ ਚਿੱਤ ਕਰਦਾ ਵੀ ਜਿਵੇਂ ਤੁਸੀਂ ਟਿਕਾ ਬਣਾ ਕੇ ਬੈਠੇ ਹੋ ਨਾ, ਮੈਂ ਉਹ ਕਵਿਤਾ ਕਹਿ ਦੇਵਾਂ। ਹੁਣ ਰੋਜ਼ ਇੰਨਾ ਗਏ ਸੀ ਵੀ ਮੈਂ ਇੱਕ ਕਵਿਤਾ ਪਿੱਛੇ ਛੱਡ ਦਿੱਤੀ, ਹੁਣ ਗਾਂਹ ਵਧ ਕੇ ਤੇ ਮੈਂ ਪਿੱਛੇ ਨਹੀਂ ਜਾਣਾ। ਤੇ ਉਹ ਕਵਿਤਾ ਦੇ ਬੋਲ ਬੜੇ ਸੋਹਣੇ ਆ, ਤੇ ਉਹ ਢਾਡੀ ਸਿੰਘਾਂ ਨੇ ਹੁਣ ਕੱਢ ਲੈਣੀ ਆ ਕਵਿਤਾ ਤੇ ਤੁਹਾਨੂੰ ਸੁਣਾ ਦੇਣੀ ਆ। ਕਈ ਵਾਰ ਕਈ ਬਹੁਤੇ ਕਹਿੰਦੇ ਨਾ ਜੀ, ਮਾਫੀ ਦੇ ਦਿਓ, ਕਿ ਜੀ ਜਿਹੜੇ ਢਾਡੀ ਸਿੰਘ ਨੇ ਬਹੁਤੇ ਉਹ ਸਟੇਜ ਤੋਂ ਨਕਲ ਮਾਰ ਕੇ ਗਾਉਂਦੇ ਸੀ ਤੇ ਪਹਿਲਾਂ ਹੀ ਕਿਹਾ ਸਾਨੂੰ ਆਉਂਦਾ ਹੀ ਕੱਖ ਨਹੀਂ, ਸਾਨੂੰ ਤੇ ਸੱਚੀ ਕੁਛ ਨਹੀਂ ਆਉਂਦਾ। ਪਰ ਮੈਨੂੰ ਆਪਣੇ ਪਰਮੇਸ਼ਰ ਤੇ ਮਾਣ ਆ ਕਿ ਮੇਰਾ ਗੁਰੂ ਡਾਢਾ ਵਾ, ਜਿਹੜਾ ਮੇਰਾ ਸਾਹਿਬ ਗੂੰਗਿਆਂ ਦੇ ਕੋਲੋਂ ਵੀ ਅਰਥ ਕਰਵਾ ਲੈਂਦਾ। ਵੇਖੋ ਹੁਣ ਕਈ ਵਾਰ ਸੰਗਤ ਦੇ ਵਿੱਚੋਂ ਕੋਈ ਨਗਮਾ ਕਹਿ ਲਏ ਵੀ ਭਾਈ ਆਹ ਸੁਣਾ ਦਿਓ, ਤੇ ਹੁਣ ਇਤਿਹਾਸ ਤੇ ਹੈ ਹੀ ਸਾਗਰ। ਤੇ ਕਹਿ ਕੇ ਗਏ ਨਾ ਗਿਆਨੀ ਸੁਖਦੇਵ ਸਿੰਘ ਜੀ, ਅਸੀਂ ਤਾਂ ਪੰਛੀ ਆ, ਸਾਡੀ ਚੁੰਝ ਤੇ ਇੰਨੀ ਕੁ ਆ, ਹੁਣ ਇੰਨੀ ਕੁ ਚੁੰਝ ਵਿੱਚ ਤੁਸੀਂ ਕੀ ਕੁਝ ਭਰ ਲੋਗੇ? ਇਸ ਕਰਕੇ ਸਾਨੂੰ ਰੱਖਣੀ ਪਈ ਆ ਕਿਤਾਬ। ਤੇ ਭਾਈ ਕਈਆਂ ਨੂੰ ਬਹੁਤਾ ਆਉਂਦਾ ਸੀ ਤੇ ਕਹਿੰਦੇ ਸਾਨੂੰ ਆਉਂਦਾ ਹੀ ਕੁਝ ਨਹੀਂ। ਇਹ ਸਾਰਾ ਕੁਝ ਵਰਤਦਾ ਰਹਿੰਦਾ ਵਾ, ਇੱਕ ਦੂਜੇ ਤੇ ਹੀ ਚਿੱਕੜ ਸਿੱਟੀ ਜਾਂਦੇ। ਮੈਂ ਤੇ ਪਹਿਲਾਂ ਹੀ ਕਿਹਾ, ਅਸੀਂ ਆਪਣਿਆਂ ਦੇ ਸਕੇ ਨਹੀਂ ਆ, ਸਾਨੂੰ ਮਾਰਨ ਵਾਲਾ ਕੋਈ ਹੋਰ ਨਹੀਂ ਆ, ਸਾਡੇ ਆਪਣੇ ਹੀ ਆ।